ਇਹ ਗੀਤ ਜਿਹੜਾ ਖੁਦਾ ਨੇ ਦਿੱਤਾ ਹੈ, ਕਨਵੈਨਸ਼ਨ ਵਾਸਤੇ ਦਿੱਤਾ ਹੈ, ਜਿਹੜਾ ਸੁਣਨ ਲੱਗੇ ਜੇ। ਮੈਨੂੰ ਨਹੀਂ ਪਤਾ ਤੁਸੀਂ ਸ਼ੁਕਰ ਕਰੋ ਰੱਬ ਦਾ ਜਾਂ ਨਾ ਕਰੋ। ਇਹ ਗੀਤ ਜਦੋਂ ਚੰਡੀਗੜ੍ਹ ਦੇ ਵਿੱਚ ਗਾਇਆ ਸੀ ਤੇ ਹਵਾ ਬੜੀ ਚੱਲ ਰਹੀ ਸੀ, ਹਵਾ ਚੱਲ ਰਹੀ ਸੀ ਤੇ ਉਹਦੇ ਚ ਅਲਫਾਜ਼ ਆਉਂਦਾ ਹੈ ਕਿ ਉਹ ਅੱਗ, ਹਵਾ ਤੇ ਪਾਣੀ ਦੇ ਉੱਤੇ ਵੀ ਰਾਜ ਕਰਦਾ, ਇਹ ਡਰਦੇ ਨੇ ਉਹਦੇ ਕੋਲ। ਤੇ ਜਦੋਂ ਉਹ ਅਲਫਾਜ਼ ਆਇਆ ਸੀ ਤੇ ਹਵਾ ਥੰਮ ਗਈ ਸੀ। ਤੇ ਥੰਮਣੀ ਉਦੋਂ ਆ ਜਦੋਂ ਤੇਰੇ ਵਿੱਚ ਉਹ ਥੰਮਣ ਵਾਲਾ ਹੋਵੇਗਾ, ਜਦੋਂ ਤੇਰੇ ਵਿੱਚ ਹੋਵੇਗਾ। ਹਾਲੇ ਤੇ ਤੂੰ ਸੌਂਪਿਆ ਹੀ ਨਹੀਂ ਆਪਣੇ ਆਪ ਨੂੰ ਉਹਦੇ ਹੱਥ 'ਚ, ਹਾਲੇ ਤੇ ਤੂੰ ਇਬਾਦਤ ਕਰਨ ਆਉਣਾ ਹੈ। ਗੱਲ ਉਦੋਂ ਬਣਨੀ ਆ ਜਿਹਦੀ ਇਬਾਦਤ ਕਰ ਰਹੇ ਆ ਤੇ ਤੇਰੇ ਵਿੱਚ ਹੋ ਕੇ ਇਬਾਦਤ ਵੀ ਉਹ ਖੁਦ ਹੀ ਕਰੇ। ਤੇਰੀ ਇਬਾਦਤ ਕੀਤਿਆਂ ਕੁਛ ਨਹੀਂ ਹੋਣਾ। ਇਬਾਦਤ ਉਦੋਂ ਕਬੂਲ ਹੋਣੀ ਹੈ ਜਦੋਂ ਕਰਨ ਵਾਲਾ ਵੀ ਤੇਰੇ ਵਿੱਚ ਹੋਵੇਗਾ। ਕਾਫੀ ਟਾਈਮ ਲੱਗ ਜਾਣਾ ਇਹਨੂੰ ਸਮਝਣ ਤੇ ਵੀ ਕਰਨ ਵਾਲਾ ਵੀ ਵਿੱਚ ਹੋਵੇ ਤੇ ਜਿਹਦੀ ਕਰ ਰਿਹਾ ਉਹ ਵੀ ਬਾਹਰ ਹੋਵੇ। ਈਮਾਨ ਉਨੀ ਦੇਰ ਤੱਕ ਅਧੂਰਾ ਹੁੰਦਾ ਹੈ ਜਿੰਨੀ ਦੇਰ ਤੱਕ ਈਮਾਨ ਦੇ ਨਾਲ ਭਰੋਸਾ ਨਾ ਹੋਵੇ। ਈਮਾਨ ਉਨੀ ਦੇਰ ਤੱਕ ਅਧੂਰਾ ਹੁੰਦਾ ਹੈ ਜਿੰਨੀ ਦੇਰ ਤੱਕ ਈਮਾਨ ਦੇ ਨਾਲ ਸਬਰ ਨਾ ਹੋਵੇ। ਜੇ ਈਮਾਨ ਲੈ ਕੇ ਆਇਆ ਵਾਂ ਤੇ ਹੁਣ ਭਰੋਸਾ ਵੀ ਰੱਖ, ਜੇ ਈਮਾਨ ਲੈ ਕੇ ਆਇਆ ਵਾਂ ਤੇ ਹੁਣ ਸਬਰ ਵੀ ਰੱਖ। ਇੰਨਾ ਕੁ ਸਬਰ ਤੇ ਅਸੀਂ ਡਾਕਟਰ ਤੇ ਵੀ ਰੱਖ ਲੈਂਦੇ ਹਾਂ ਕਿ ਗੋਲੀ ਅਸੀਂ ਖਾ ਲਈ ਹੈ, ਰਮਾਨ ਮਿਲ ਜਾਣਾ ਹੈ। ਹੁੰਦਾ ਕਿ ਨਹੀਂ ਹੁੰਦਾ? ਤੇ ਰੱਬ ਉੱਤੇ ਰੱਤੀ ਵੀ ਨਹੀਂ ਹੁੰਦਾ ਭਰੋਸਾ ਤੁਹਾਨੂੰ, ਨਾ ਸਬਰ ਹੁੰਦਾ। ਅਸੀਂ ਕੱਲ੍ਹ ਦੁਆ ਕੀਤੀ ਸੀ, ਹੁਣ ਪੂਰੀ ਨਹੀਂ ਹੁੰਦੀ। ਇਹ ਪੂਰੀ ਉਦੋਂ ਹੋਣੀ ਹੈ ਜਦੋਂ ਪੂਰਾ ਕਰਨ ਵਾਲਾ ਤੇਰੇ ਵਿੱਚ ਹੋਵੇਗਾ। ਤੇ ਜਦੋਂ ਇਹ ਅਲਫਾਜ਼ ਖੁਦਾ ਨੇ ਦਿੱਤੇ, ਇਹਦੀ ਕੰਪੋਜ਼ ਜਿਹੜੀ ਹੋਈ ਅੱਧੀ ਕਿਸੇ ਟਾਈਮ ਹੋਈ ਤੇ ਅੱਧੀ ਕਿਸੇ ਟਾਈਮ ਹੋਈ। ਅੱਧੀ ਕੰਪੋਜ਼ ਮੈਂ ਤੇ ਡੈਡੀ ਜੀ ਆ ਰਹੇ ਸੀ ਕਾਰ ਦੇ ਵਿੱਚ, ਤੇ ਇਹ ਸੌਣ ਲੱਗੇ, ਇਹਨਾਂ ਨੂੰ ਮੈਂ ਕਿਹਾ ਉੱਠੋ ਤੇ ਇੱਕ ਕੰਪੋਜ਼ ਕਰਨੀ ਹੈ। ਅੱਧੀ ਕੀਤੀ, ਅੱਧੀ ਰਹਿ ਗਈ। ਰਾਤ ਖਾਬ 'ਚ ਖੁਦਾ ਨੇ ਦਿੱਤੀ ਉਹ ਕੰਪੋਜ਼। ਕੋਈ ਵੀ ਨਾ ਸੁਣੇਗਾ ਤੇ ਖੁਦਾ ਸੁਣੇਗਾ, ਕੋਈ ਵੀ ਨਾ ਸੁਣੇਗਾ ਤੇ ਖੁਦਾ ਸੁਣੇਗਾ। ਮੈਨੂੰ ਅਕਸਰ ਹੀ ਖੁਦਾ ਹੀ ਸੁਣਦਾ ਹੈ।
ਅੱਛੇ ਆਰਾਧਕਾਂ ਦੀ, ਅੱਛੇ ਪ੍ਰਸਤਾਰਾਂ ਦੀ ਉਹ ਤਲਾਸ਼ ਕਰ ਰਿਹਾ ਹੈ। ਇਹ ਸੁਣਿਆ ਸਾਰਿਆਂ ਨੇ, ਪਰ ਪਤਾ ਕਿਸੇ ਨੂੰ ਨਹੀਂ ਕਿ ਕਿਉਂ ਕਰ ਰਿਹਾ। ਕੀ ਬੰਦੇ ਨੂੰ ਸੁਣਾਉਣ ਵਾਸਤੇ? ਬੰਦੇ ਜਿਨ੍ਹਾਂ ਤੇ ਬਸੁਰਾ ਕੋਈ ਹੈ ਹੀ ਨਹੀਂ ਹੈ ਇਸ ਜਹਾਨ ਦੇ ਉੱਤੇ। ਜੇ ਜੇ ਬੰਦਾ ਸੁਰ ਚ ਹੁੰਦਾ ਨਾ, ਤੇ ਉਹ ਸੁਰ ਭੇਜਣ ਦੀ ਲੋੜ ਹੀ ਨਹੀਂ ਸੀ ਪੈਣੀ। ਅੱਛੇ ਆਰਾਧਕਾਂ ਦੀ, ਅੱਛੇ ਪ੍ਰਸਤਾਰਾਂ ਨੂੰ ਉਹ ਲੱਭਣ ਡਿਆ ਹੈ। ਕਿਉਂ ਲੱਭ ਰਿਹਾ? ਇੱਕ ਤਖਤ ਲੱਗਣਾ ਹੈ, ਇੱਕ ਤਖਤ ਲੱਗਣਾ ਹੈ। ਉਸ ਤਖਤ ਦੇ ਸਾਹਮਣੇ ਜਿਨ੍ਹਾਂ ਨੇ ਗਾਉਣਾ ਹੈ, ਉਹਨਾਂ ਦੀ ਤਲਾਸ਼ ਕਰ ਰਿਹਾ। ਤੇ ਉਹ ਇੱਕ ਦੋ ਗੀਤ ਗਾਇਆ ਨਹੀਂ ਬੰਨਣਾ, ਇੱਕ ਦੋ ਗੀਤ ਗਾ ਕੇ ਗੱਲ ਨਹੀਂ ਬੰਨਣੀ। ਉਹ ਜ਼ਿੰਦਗੀ ਤੇਰੀ ਇੱਕ ਗੀਤ ਬਣ ਜਾਵੇ, ਤੇਰੇ ਸਾਹ ਇੱਕ ਗੀਤ ਬਣ ਜਾਣ, ਇਹ ਤੇਰਾ ਚੱਲਣਾ ਫਿਰਨਾ ਇੱਕ ਗੀਤ ਬਣ ਜਾਵੇ। ਇਹ ਨਹੀਂ ਹੈ ਕਿ ਮੈਂ ਸਟੇਜ ਤੇ ਕੁਛ ਹਾਂ ਤੇ ਬਾਹਰ ਕੁਛ ਹਾਂ, ਤੇ ਕਾਰ 'ਚ ਕੁਛ ਹਾਂ ਤੇ ਘਰ ਕੁਛ ਹਾਂ, ਤੇ ਘਰ ਕੁਛ ਹਾਂ ਤੇ ਬਾਜ਼ਾਰ 'ਚ ਕੁਛ ਹਾਂ। ਅੱਛੇ ਆਰਾਧਕਾਂ ਦੀ ਤਲਾਸ਼ ਹੈ। ਤੇ ਜੇ ਅੱਜ ਈਮਾਨ ਲੈ ਕੇ ਆਇਆ ਵਾਂ, ਤੇ ਕੱਲਾ ਈਮਾਨ ਜੇ ਲੈ ਆਂਦਾ ਹੈ ਨਾ ਹੁਣ, ਤੇ ਹੁਣ ਭਰੋਸਾ ਵੀ ਰੱਖ। ਜੇ ਈਮਾਨ ਲੈ ਆਂਦਾ ਤੇ ਹੁਣ ਸਬਰ ਵੀ ਰੱਖ। ਅਲਫਾਜ਼ ਕੀ ਨੇ? ਤੁਸੀਂ ਸਾਰਿਆਂ ਨੇ ਮੇਰੇ ਪਿੱਛੇ ਪਿੱਛੇ ਬੋਲਣਾ ਹੈ। ਤੂੰ ਲੈ ਆ ਅੱਜ ਈਮਾਨ।
ਤੂੰ ਲੈ ਆ ਅੱਜ ਈਮਾਨ।
ਸਾਰੇ ਬੋਲੋ, ਕੋਈ ਗੱਲ ਨਹੀਂ। ਤੂੰ ਲੈ ਆ ਅੱਜ ਈਮਾਨ।
ਤੂੰ ਲੈ ਅੱਜ ਈਮਾਨ।
ਜਦੋਂ ਪੁਲਿਸ ਵਾਲੇ ਕਹਿੰਦੇ ਨਾ ਕਿ ਇਸ ਤਰ੍ਹਾਂ ਬੋਲੋ ਤੇ ਬੋਲਣਾ ਪੈਂਦਾ ਹੈ, ਤੇ ਕਦੀ ਉਦੋਂ ਵੀ ਜ਼ੁਬਾਨ ਖੋਲਿਆ ਕਰ ਜਦੋਂ ਰੱਬ ਵਾਸਤੇ ਖੋਲਣੀ ਹੋਵੇ। ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ।
ਫਕਤ ਇਤਕਾਦ ਰੱਖੀ।
ਫਕਤ ਇਤਕਾਦ।
ਫਕਤ ਫਕਤ ਇਤਕਾਦ। ਫਕਤ ਕਹਿੰਦੇ ਨੇ ਸਿਰਫ, ਬਸ, ਕੇਵਲ, ਤੇ ਇਤਕਾਦ ਕਹਿੰਦੇ ਭਰੋਸੇ ਨੂੰ, ਵੀ ਬਸ ਹੁਣ ਭਰੋਸਾ ਰੱਖੀ, ਸਿਰਫ ਹੁਣ ਭਰੋਸਾ ਰੱਖੀ। ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ।
ਫਕਤ ਇਤਕਾਦ ਰੱਖੀ।
ਫਕਤ ਇਤਕਾਦ ਰੱਖੀ।
ਇਹੋ ਯਿਸੂ ਦਾ ਫਰਮਾਨ,
ਇਹੋ ਯਿਸੂ ਦਾ ਫਰਮਾਨ।
ਫਕਤ ਇਤਕਾਦ ਰੱਖੀ।
ਫਕਤ ਇਤਕਾਦ ਰੱਖੀ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ, ਹਵਾ ਤੇ ਪਾਣੀ।
ਅੱਗੇ ਬੋਲ ਨਹੀਂ ਸਕਦੇ ਅੱਗ, ਹਵਾ ਤੇ ਪਾਣੀ।
ਨਹੀਂ, ਮੇਰੇ ਖਿਆਲ ਨਾਲ ਗੱਲ ਨਹੀਂ ਚੰਗੀ ਲੱਗੀ ਤੁਹਾਨੂੰ।
ਹੂੰ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ, ਹਵਾ ਤੇ ਪਾਣੀ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ, ਹਵਾ ਤੇ ਪਾਣੀ।
ਡਰਿਆ ਕਰੋ ਇਸ ਚੀਜ਼ ਤੋਂ ਕਿ ਕਿਤੇ ਰੱਬ ਨਾ ਰੁੱਸ ਜਾਵੇ। ਇਬਾਦਤ ਵੇਖਣ ਨਹੀਂ ਆਈਦਾ, ਇਬਾਦਤ ਕਰਨ ਆਈਦਾ ਹੈ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ, ਹਵਾ ਤੇ ਪਾਣੀ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ, ਹਵਾ ਤੇ ਪਾਣੀ।
ਰੇਤ ਦੇ ਵਿੱਚ ਸਮੁੰਦਰ ਬੰਨੇ ਮੇਰੇ ਰੱਬ ਦੀ ਬਾਣੀ।
ਮੇਰੇ ਰੱਬ ਦੀ ਬਾਣੀ।
ਇਸ ਕਾਇਨਾਤ ਦੇ ਵਿੱਚ ਕੋਈ ਤਾਕਤ ਐਸੀ ਨਹੀਂ ਹੈ ਜਿਹੜਾ ਰੇਤ ਦੇ ਵਿੱਚ ਕੁਝ ਬੰਨ ਲਵੇ, ਪਰ ਮੇਰੇ ਰੱਬ ਦੀ ਬਾਣੀ ਰੇਤ ਵਿੱਚ ਵੀ ਸਮੁੰਦਰ ਬੰਨ ਲੈਂਦੀ ਹੈ। ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ, ਹਵਾ ਤੇ ਪਾਣੀ। ਰੇਤ ਦੇ ਵਿੱਚ ਸਮੁੰਦਰ ਬੰਨੇ, ਰੇਤ ਦੇ ਵਿੱਚ ਸਮੁੰਦਰ ਬੰਨੇ ਮੇਰੇ ਰੱਬ ਦੀ ਬਾਣੀ। ਤੇ ਜੇ ਇੰਨਾ ਕੁਛ ਉਹ ਕਰਦਾ ਜਿਹਦੀ ਇਬਾਦਤ ਤੂੰ ਕਰ ਰਿਹਾ ਆ, ਹੁਣ ਪਤਾ ਕੀ ਹੋਵੇਗਾ? ਤੇਰੀ ਮੰਨਣ ਗੱਲ ਤੂਫਾਨ।
ਤੇਰੀ ਮੰਨਣ ਗੱਲ ਤੂਫਾਨ।
ਕੀ ਇਸ ਕਾਬਿਲ ਹੋ ਗਿਆ ਕਿ ਤੇਰੀ ਗੱਲ ਤੂਫਾਨ ਮੰਨਣ? ਇਕੱਲਾ ਗਾਉਣਾ ਹੀ ਨਹੀਂ ਆ, ਈਮਾਨ ਵੀ ਇੰਨਾ ਰੱਖਣਾ ਕਿ ਜਿੱਥੇ ਮੇਰੇ ਪੈਰ ਹੋਣਗੇ ਉੱਥੇ ਜਰਦਨ ਦੇ ਵੀ ਦੋ ਹਿੱਸੇ ਹੋ ਜਾਣਗੇ।
ਹਾਲੇਲੂਇਆ।
ਤੇਰੀ ਮੰਨਣ ਗੱਲ ਤੂਫਾਨ, ਸਾਰੇ ਬੋਲੋ, ਤੇਰੀ ਮੰਨਣ ਗੱਲ ਤੂਫਾਨ,
ਤੇਰੀ ਮੰਨਣ ਗੱਲ ਤੂਫਾਨ,
ਤੇਰੀ ਮੰਨਣ ਗੱਲ ਤੂਫਾਨ,
ਤੇਰੀ ਮੰਨਣ ਗੱਲ ਤੂਫਾਨ।
ਫਕਤ ਇਤਕਾਦ ਰੱਖੀ,
ਫਕਤ ਇਤਕਾਦ
ਤੂੰ ਲੈ ਆ ਅੱਜ ਈਮਾਨ,
ਲਾਇਆ ਅੱਜ ਈਮਾਨ।
ਫਕਤ ਇਤਕਾਦ ਰੱਖੀ,
ਫਕਤ ਇਤਕਾਦ ਰੱਖੀ।
ਹੁਣ ਇਹਦੀ ਕੰਪੋਜ਼ ਤੁਹਾਨੂੰ ਸਿਖਾਉਣਾ ਹੈ। ਜਦੋਂ ਕੰਪੋਜ਼ ਦਿੱਤੀ ਸੀ ਨਾ ਰੱਬ ਨੇ, ਤੇ ਕਿਹਾ ਹੀ ਹੁਣ ਸੁਣਾਉਣਾ ਨਹੀਂ ਆ, ਹੁਣ ਸਿਖਾਉਣਾ ਆ, ਸਿਖਾਉਣਾ ਆ, ਸਾਰਿਆਂ ਨੂੰ ਸਿਖਾਉਣਾ ਆ। ਤੇ ਜਦੋਂ ਖੁਦਾ ਦੇ ਘਰ ਦੇ ਵਿੱਚ ਜਾਣਾ ਆ ਤੇ ਸਾਰੇ ਮਿਲ ਕੇ ਗਾਵਾਂਗੇ। ਕੀ ਗਾਵਾਂਗੇ? ਤੂੰ ਲੈ ਆ ਅੱਜ ਈਮਾਨ, ਤੂੰ ਲੈ ਆ ਅੱਜ ਈਮਾਨ, ਤੂੰ ਲੈ ਆ
ਅੱਜ ਈਮਾਨ,
ਤੂੰ ਲੈ ਆ
ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ, ਅੱਜ ਈਮਾਨ,
ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ।
ਫਕਤ ਇਤਕਾਦ ਰੱਖੀ,
ਫਕਤ ਇਤਕਾਦ ਰੱਖੀ, ਫਕਤ ਇਤਕਾਦ ਰੱਖੀ।
ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ।
ਫਕਤ ਇਤਕਾਦ ਰੱਖੀ,
ਫਕਤ ਇਤਕਾਦ ਰੱਖੀ।
ਇਹੋ ਯੇਸੂ ਦਾ ਫਰਮਾਨ,
ਇਹੋ ਯੇਸੂ ਦਾ ਫਰਮਾਨ।
ਫਕਤ ਇਤਕਾਦ ਰੱਖੀ,
ਫਕਤ ਇਤਕਾਦ ਰੱਖੀਂ।
ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ।
ਇਹੋ ਯੇਸੂ ਦਾ ਫਰਮਾਨ,
ਇਹੋ ਯੇਸੂ ਦਾ ਫਰਮਾਨ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ।
ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ ਹਵਾ ਤੇ ਪਾਣੀ। ਜਦੋਂ ਇਹ ਅਲਫਾਜ਼ ਚੰਡੀਗੜ੍ਹ ਦੇ ਵਿੱਚ ਗਾਏ ਸੀ ਨਾ, ਤੇ ਉਹ ਤੂਫਾਨ ਥੰਮ ਗਿਆ ਸੀ। ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ ਹਵਾ ਤੇ ਪਾਣੀ, ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ ਹਵਾ ਤੇ ਪਾਣੀ। ਸ਼ੇਰ ਦੀ ਸੰਤਾਨ ਕੀ ਹੁੰਦੀ ਹੈ?
ਸ਼ੇਰ।
ਉਹ ਕਹਿ ਦੋ, ਕੋਈ ਗੱਲ ਨਹੀਂ।
ਸ਼ੇਰ ਹੁੰਦੀ ਹੈ।
ਜੇ ਕੁਝ ਹੋਰ ਹੁੰਦੀ ਹੈ ਤੇ ਉਹ ਦੱਸ ਦਿਓ ਮੈਨੂੰ ਫਿਰ। ਸ਼ੇਰ ਦੀ ਸੰਤਾਨ ਕੀ ਹੁੰਦੀ ਹੈ?
ਸ਼ੇਰ ਹੁੰਦੀ ਹੈ।
ਰੱਬ ਦੀ ਸੰਤਾਨ ਕੀ ਹੁੰਦੀ ਹੈ? ਰੱਬ ਹੁੰਦੀ ਹੈ। ਰੱਬ ਦੀ ਸੰਤਾਨ ਕੀ ਹੁੰਦੀ ਹੈ?
ਰੱਬ ਹੁੰਦੀ ਹੈ।
ਤੇ ਜੇ ਉਹਦੇ ਅੱਗੇ ਨਹੀਂ ਬੋਲਦੇ, ਮੇਰੇ ਅੱਗੇ ਬੋਲ ਨਹੀਂ ਸਕਦੇ ਅੱਗ ਹਵਾ ਤੇ ਪਾਣੀ, ਮੇਰੇ ਅੱਗੇ ਬੋਲ ਨਹੀਂ ਸਕਦੇ
ਅੱਗ ਹਵਾ ਤੇ ਪਾਣੀ।
ਰੇਤ ਦੇ ਵਿੱਚ ਸਮੰਦਰ ਬੰਨੇ ਮੇਰੇ ਰੱਬ ਦੀ ਬਾਣੀ, ਰੇਤ ਦੇ ਵਿੱਚ ਸਮੰਦਰ ਬੰਨੇ ਮੇਰੇ ਰੱਬ ਦੀ ਬਾਣੀ। ਤੇਰੀ ਮੰਨਣ ਗੱਲ ਤੂਫਾਨ, ਤੇਰੀ ਮੰਨਣ ਗੱਲ ਤੂਫਾਨ, ਤੇਰੀ ਮੰਨਣ ਗੱਲ ਤੂਫਾਨ, ਫਕਤ ਇਤਕਾਦ ਰੱਖੀਂ, ਫਕਤ ਇਤਕਾਦ ਰੱਖੀਂ। ਹੁਣ ਤੁਸੀਂ ਸਾਰਿਆਂ ਨੇ ਮੇਰੇ ਨਾਲ ਗਾਉਣਾ। ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ।
ਇਹੋ ਯੇਸੂ ਦਾ ਫਰਮਾਨ,
ਇਹੋ ਯੇਸੂ ਦਾ ਫਰਮਾਨ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ, ਫਕਤ ਇਤਕਾਦ ਰੱਖੀਂ।
ਤੂੰ ਲੈ ਆ ਅੱਜ ਈਮਾਨ,
ਤੂੰ ਲੈ ਆ ਅੱਜ ਈਮਾਨ, ਫਕਤ ਇਤਕਾਦ ਰੱਖੀਂ, ਫਕਤ ਇਤਕਾਦ ਰੱਖੀਂ।
ਇਹੋ ਯੇਸੂ ਦਾ ਫਰਮਾਨ,
ਇਹੋ ਯੇਸੂ ਦਾ ਫਰਮਾਨ, ਫਕਤ ਇਤਕਾਦ ਰੱਖੀਂ, ਫਕਤ ਇਤਕਾਦ ਰੱਖੀਂ, ਫਕਤ ਇਤਕਾਦ ਰੱਖੀਂ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ ਹਵਾ ਤੇ ਪਾਣੀ।
ਉਹਦੇ ਅੱਗੇ ਬੋਲ ਨਹੀਂ ਸਕਦੇ ਅੱਗ ਹਵਾ ਤੇ ਪਾਣੀ।
ਰੇਤ ਦੇ ਵਿੱਚ ਸਮੁੰਦਰ ਬੰਨੇ ਮੇਰੇ ਰੱਬ ਦੀ ਬਾਣੀ।
ਰੇਤ ਦੇ ਵਿੱਚ ਸਮੁੰਦਰ ਬੰਨੇ ਮੇਰੇ ਰੱਬ ਦੀ ਬਾਣੀ।
ਤੇਰੀ ਮੰਨਣ ਗੱਲ ਤੂਫਾਨ,
ਤੇਰੀ ਮੰਨਣ ਗੱਲ ਤੂਫਾਨ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ, ਫਕਤ ਇਤਕਾਦ ਰੱਖੀਂ, ਫਕਤ ਇਤਕਾਦ ਰੱਖੀਂ।
ਤੂੰ ਲੈ ਆ ਅੱਜ ਈਮਾਨ,
ਅੱਜ ਈਮਾਨ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ,
ਫਕਤ ਇਤਕਾਦ ਰੱਖੀਂ।